ਜੋ ਬਾਬਾ ਥਾਰਾ ਸਿੰਘ ਤੇ ਭਾਈ ਅਮਰੀਕ ਸਿੰਘ ਦੱਸੇ ਨੇ ਨਾ ਤੁਹਾਨੂੰ, ਉਹ ਗੁਰਦਾਸਪੁਰ ਜੇਲ੍ਹ ਵਿੱਚ ਸਨ।
ਹੂੰ। ਅੱਛਾ ਜੀ।
ਉਹਨਾਂ ਨੇ ਉੱਥੇ ਗੁਰਦੁਆਰਾ ਸਾਹਿਬ ਬਣਵਾਤਾ, ਰਿਪੇਅਰ ਕਰਾਤੀ ਗੁਰਦੁਆਰਾ ਸਾਹਿਬ ਸੀ।
ਹੂੰ।
ਤੇ ਜਿਹੜੇ ਹਿੰਦੂ ਕੈਦੀ ਸਨ ਉਹ ਉਹਨਾਂ ਕੋਲੇ ਆਏ ਵੀ ਕਹਿਣ ਲੱਗੇ ਵੀ ਤੁਸੀਂ ਇਹ ਤੇ ਬਣਾ ਲਿਆ ਵੀ, ਤੇ ਮਹਾਰਾਜਾ ਰਣਜੀਤ ਸਿੰਘ ਤਾਂ ਸੋਮਨਾਥ ਨੂੰ ਕੁਆਂਟਲਾਂ ਸੋਨਾ ਦਿੱਤਾ ਸੀ, ਵੀ ਤੁਹਾਡਾ ਤੇ ਗੁਰਦੁਆਰਾ ਹੀ ਬਣਵਾ ਦਿਓ ਨਾ ਮੰਦਿਰ ਬਣਵਾ ਦਿਓ ਤੇ ਕਹਿੰਦੇ ਕੋਈ ਗੱਲ ਨਹੀਂ।
ਹੂੰ। ਹੂੰ। ਜੀ।
ਫਿਰ ਉਹਨਾਂ ਸੁਨੇਹਾ ਭੇਜਿਆ ਸੰਤ ਜਰਨੈਲ ਸਿੰਘ ਨੂੰ ਤੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਉਹ ਕਹਿੰਦੇ ਨੇ ਵੀ ਸਾਡਾ ਤੁਸੀਂ ਬਣਾ ਦਿਓ ਮੰਦਿਰ।
ਹੂੰ। ਜੀ। ਹੂੰ।
ਸੰਤ ਜਰਨੈਲ ਸਿੰਘ ਕਹਿੰਦੇ ਤੁਹਾਨੂੰ ਆਪ ਪੁੱਛਣਾ ਚਾਹੀਦਾ ਵੀ ਦੇ ਖਾਸ ਖਸਤਾ ਹਾਲਤ ਵੇਖ ਕੇ ਤੁਹਾਨੂੰ ਆਪ ਉਹਨਾਂ ਦੀ ਸੇਵਾ ਕਰ ਦੇਣੀ ਚਾਹੀਦੀ ਸੀ ਤੇ ਬੜੀ ਖੁਸ਼ੀ ਵਾਲੀ ਗੱਲ ਆ ਤੇ ਕਰੋ।
ਹੂੰ। ਜੀ।
ਸੰਤ ਇਦਾਂ ਕਥਾ ਕਰ ਰਹੇ ਤੇ ਇੱਕ ਪੰਡਤ ਆਇਆ, ਆ ਕੇ ਤੇ ਸੰਤ ਸਮਾਪਤੀ ਕਰਕੇ ਹਟੇ ਤੇ ਖੜਾ ਹੋ ਗਿਆ।
ਹੂੰ। ਜੀ।
ਕਹਿੰਦਾ ਸੰਤ ਜੀ ਮੈਂ ਰਿਸ਼ੀਕੇਸ਼ ਸੇ ਆਇਆ ਹੂੰ, ਮੇਰੇ ਕੋਲ ਬਿੱਲਾ ਬਿੱਲਾ ਹੁੰਦਾ ਸੀ ਸ਼ਿਵ ਸੈਨਾ ਦਾ ਅੰਮ੍ਰਿਤਸਰ ਵੀ, उसको मैं चिट्ठी लिखा तो उसने भेजा थी चिट्ठी भी तू आ जा मैं तेरी मदद करूँ, मेरी दो बेटियों की शादी है।
ਹੂੰ। ਹੂੰ।
ਤੇ ਜਦੋਂ ਸੰਤ ਹੱਸਣ ਲੱਗ ਪਏ ਵੇਖ ਕੇ ਨਾ, ਤੇ ਸਾਰੇ ਹੱਸੇ ਵੀ ਕਿਸੇ ਨੇ ਸ਼ਰਾਰਤ ਕਰਕੇ ਭੇਜਿਆ ਵੀ ਮੈਨੂੰ।
ਜੀ।
ਕਹਿੰਦਾ ਕਿਸੇ ਨੇ ਕਹਿ, ਉਹਨੇ ਤੇ ਕਹਿੰਦੇ ਮੇਰੀ ਸੁਣੀ ਨਹੀਂ, ਹਫਤਾ ਹੋ ਗਿਆ 10 ਦਿਨ ਮੈਨੂੰ ਆਏ ਨੇ, ਮੇਰੀ ਸੁਣੀ ਨਹੀਂ, ਤੇ ਕਿਸੇ ਨੇ ਬੋਲਿਆ ਵੀ ਤੂੰ ਜਾ ਭਿੰਡਰਾਂ ਵਾਲੇ ਕੇ ਪਾਸ ਜਾ ਵੀ ਉਹ ਤੇਰੀ ਮਦਦ ਕਰੇਂਗੇ।
ਅੱਛਾ ਜੀ। ਹੂੰ। ਅੱਛਾ ਜੀ।
ਤੇ ਸੰਤ ਹੱਸ ਪਏ ਵੀ ਕਹਿੰਦੇ ਕੀਤੀ ਤੇ ਕਿਸੇ ਨੇ ਸ਼ਰਾਰਤ ਹੈ, ਚਲੋ ਕੋਈ ਨਹੀਂ ਆਪਾਂ ਨੂੰ ਕੀ ਆ।
ਹੂੰ।
ਵੀ ਜੇ ਤਾਂ ਇਹਨਾਂ ਦੀ ਬੇਟੀ ਦੀ ਸ਼ਾਦੀਆਂ ਨੇ, ਬੇਸ਼ੱਕ ਆਪਾਂ ਦਾਜ ਦੇ ਵਿਰੁੱਧ ਹਾਂ, ਪਰ ਇਹ ਜੋ ਕਹਿਣ ਉਹ ਦੇਣਾ ਆ।
ਹੂੰ। ਜੀ।
ਜੇ ਸ਼ਾਦੀ ਹੋਈਆਂ ਤੇ, ਜੇ ਨਾ ਹੋਈਆਂ ਤੈਨੂੰ ਮਿਰਚਾਂ ਵਾਲੀ ਬੋਰੀ 'ਚ ਪਾ ਕੇ ਤੇ ਬੰਨ੍ਹ ਕੇ ਲਿਆਉਣਾ ਆ।
ਹੂੰ।
ਹਿੰਦੂ ਦੀ ਲੜਕੀ ਛਡਾਈ ਹਿੰਦੂਆਂ ਕੋਲੋਂ ਜੜ ਚੁੱਕ ਕੇ ਲੈ ਗਏ ਸੀ।
ਹੂੰ।
ਕਿੱਡੀ ਕਿੱਡੀ ਵੱਡੀਆਂ ਗੱਲਾਂ ਨੇ।
ਹੂੰ।
ਇਹ ਤਾਂ ਸਿਰਫ ਉਦੋਂ ਮੀਡੀਆ ਨੇ, ਕਿਉਂਕਿ ਸਰਕਾਰੀ ਮੀਡੀਆ ਸੀ, ਜੋ ਸਰਕਾਰ ਨੇ ਕਹਿਣਾ ਉਹ ਹੋਣਾ, ਹਾਂ ਉਹਨਾਂ ਨੇ ਉਹ ਬਦਨਾਮ ਕੀਤਾ।
ਹੂੰ। ਜੀ। ਦਿਖਾਉਣਾ ਉਹੀ। ਹੂੰ।
ਅਦਰਵਾਇਜ਼ ਆਉਂਦੇ ਹੀ ਹਿੰਦੂ ਬੜਾ ਪਿਆਰ ਕਰਦੇ ਸੀ ਸੰਤ, ਗਲਵੱਕੜੀ ਚ ਲੈਂਦੇ ਸੀ, ਐਸੀ ਕੋਈ ਗੱਲ ਨਹੀਂ।
ਹੂੰ। ਹੂੰ। ਸਿੱਖ ਪੰਥ ਦੀ ਗੱਲ ਕਰ ਲਈਏ ਹੁਣ, ਕਿੰਨੀ ਕੁ ਤੁਹਾਨੂੰ ਲੱਗਦਾ ਹੈ ਕਿ ਉੱਦਾਂ ਦਾ ਕੋਈ ਹੋਣਾ ਚਾਹੀਦਾ ਸੀ, ਉਹਨਾਂ ਦੀ ਲੋੜ ਮਹਿਸੂਸ ਹੁੰਦੀ ਹੈ ਕਦੇ ਤੁਹਾਨੂੰ ਐਵੇਂ ਲੱਗਦਾ?
ਜੇ ਰਾਜਨੀਤਿਕ ਤੌਰ ਤੇ ਵੇਖੀਏ ਤੇ ਫਿਰ ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕੀਤਾ ਜਾਂਦਾ ਹੈ।
ਹੂੰ। ਜੀ। ਹੂੰ।
ਜੇ ਤਖਤਾਂ ਦੇ ਜਥੇਦਾਰਾਂ ਨੂੰ ਵੇਖੀਏ ਤੇ ਉਹ ਅਕਾਲੀ ਫੂਲਾ ਸਿੰਘ ਨੂੰ ਯਾਦ ਕੀਤਾ ਜਾਂਦਾ, ਜਿਹਨੇ ਮਹਾਰਾਜਾ ਰਣਜੀਤ ਸਿੰਘ ਦੇ ਵੀ ਕੋਰੜੇ ਮਾਰਤੇ ਸੀ।
ਹੂੰ। ਜੀ ਜੀ।
ਤੇ ਜੇ ਸੰਤਾਂ ਦੀ ਜਾਂ ਜਿਨ੍ਹਾਂ ਨੂੰ 20ਵੀਂ ਸਦੀ ਦੇ ਮਹਾਨ ਸਿੱਖ ਦਾ ਦਰਜਾ ਮਿਲਿਆ ਤੇ ਮਦਦਗਾਰ, ਲੋੜਵੰਦ, ਨਿਧੜਕ ਜਰਨੈਲ, ਤੇ ਫਿਰ ਉਹ ਸੰਤ ਜਰਨੈਲ ਸਿੰਘ ਹੀ ਨੇ, ਉਹਨਾਂ ਨੂੰ ਯਾਦ ਕੀਤਾ ਜਾਂਦਾ ਤੇ ਕੀਤਾ ਜਾਂਦਾ ਰਹਿਣਾ।
ਹੂੰ। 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 ਜੀ।
ਹਿੰਦੂਆਂ ਦੀ ਆਪਾਂ ਗੱਲ ਕਰੀਏ, ਹਿੰਦੂਆਂ ਦੇ ਨਾਲ ਉਹਨਾਂ ਦਾ ਵਰਤਾਰਾ, ਉਹਨਾਂ ਦਾ ਲਗਾਵ ਜਾਂ ਹਿੰਦੂਆਂ ਦਾ ਉਹਨਾਂ ਦੇ ਨਾਲ ਵਰਤਾਰਾ ਕਿਸ ਤਰ੍ਹਾਂ ਦਾ ਸੀਗਾ?
ਹਿੰਦੂਆਂ ਦੇ ਨਾਲ ਵਰਤਾਰਾ ਸਿੱਖਾਂ ਨਾਲੋਂ ਵੀ ਵੱਧ ਵਧੀਆ ਸੀ ਉਹਨਾਂ ਦਾ।
ਅੱਛਾ ਜੀ।
ਤੁਸੀਂ ਉਹਨਾਂ ਦਾ ਸੁਣ ਲਓ, ਦੇਖੋਗੇ ਤੁਸੀਂ, ਉਹਨਾਂ ਦੀ ਹੁਣ ਵੀ ਆ ਹੈਗੀ ਵੀਡੀਓ 'ਚ ਵੀ ਜਿਹੜਾ ਸਿੱਖ ਆ ਉਹ ਪੂਰਾ ਸਿੱਖ ਬਣੇ, ਹਿੰਦੂ ਪੂਰਾ ਹਿੰਦੂ ਬਣੇ।
ਹੂੰ ਹੂੰ ਹੂੰ
ਉਹ ਤਾਂ ਗਿਣ ਕੇ ਦੱਸਦੇ ਹੁੰਦੇ ਵੀ ਐਨੇ ਉਹਨਾਂ ਦੇ ਤਿਲਕ ਹੋਣੇ ਚਾਹੀਦੇ ਨੇ।
ਹੂੰ
ਤੇ ਜਿਹੜਾ ਮੁਸਲਮਾਨ ਆਪਣੇ ਪੂਰਾ ਧਰਮ 'ਚ ਉਹ ਸਾਡਾ ਭਰਾ ਆ।
ਹੂੰ
ਇੱਥੋਂ ਤੱਕ ਜੋ ਬਾਬਾ ਥਾਰਾ ਸਿੰਘ ਤੇ ਭਾਈ ਅਮਰੀਕ ਸਿੰਘ ਦੱਸੇ ਨੇ ਨਾ ਤੁਹਾਨੂੰ, ਉਹ ਗੁਰਦਾਸਪੁਰ ਜੇਲ੍ਹ ਵਿੱਚ ਸਨ।
ਹੂੰ ਅੱਛਾ ਜੀ।
ਉਹਨਾਂ ਨੇ ਉੱਥੇ ਗੁਰਦੁਆਰਾ ਸਾਹਿਬ ਬਣਵਾਤਾ, ਰਿਪੇਅਰ ਕਰਾਤੀ ਗੁਰਦੁਆਰਾ ਸਾਹਿਬ ਸੀ।
ਹੂੰ
ਤੇ ਜਿਹੜੇ ਹਿੰਦੂ ਕੈਦੀ ਸਨ ਉਹ ਉਹਨਾਂ ਕੋਲੇ ਆਏ ਵੀ ਕਹਿਣ ਲੱਗੇ ਵੀ ਤੁਸੀਂ ਇਹ ਤੇ ਬਣਾ ਲਿਆ ਵੀ, ਤੇ ਮਹਾਰਾਜਾ ਰਣਜੀਤ ਸਿੰਘ ਤਾਂ ਸੋਮਨਾਥ ਨੂੰ ਕੁਆਂਟਲਾਂ ਸੋਨਾ ਦਿੱਤਾ ਸੀ ਵੀ ਤੁਹਾਡਾ ਤੇ ਗੁਰਦੁਆਰਾ ਹੀ ਬਣਵਾ ਦਿਓ ਨਾ ਮੰਦਿਰ ਬਣਵਾ ਦਿਓ ਤੇ ਕਹਿੰਦੇ ਕੋਈ ਗੱਲ ਨਹੀਂ।
ਹੂੰ ਹੂੰ ਜੀ।
ਫਿਰ ਉਹਨਾਂ ਸੁਨੇਹਾ ਭੇਜਿਆ ਸੰਤ ਜਰਨੈਲ ਸਿੰਘ ਨੂੰ ਤੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਉਹ ਕਹਿੰਦੇ ਨੇ ਵੀ ਸਾਡਾ ਤੁਸੀਂ ਬਣਾ ਦਿਓ ਮੰਦਿਰ।
ਹੂੰ ਜੀ। ਹੂੰ
ਸੰਤ ਜਰਨੈਲ ਸਿੰਘ ਕਹਿੰਦੇ ਤੁਹਾਨੂੰ ਆਪ ਪੁੱਛਣਾ ਚਾਹੀਦਾ ਵੀ ਦੇ ਖਾਸ ਖਸਤਾ ਹਾਲਤ ਵੇਖ ਕੇ ਤੁਹਾਨੂੰ ਆਪ ਉਹਨਾਂ ਦੀ ਸੇਵਾ ਕਰ ਦੇਣੀ ਚਾਹੀਦੀ ਸੀ ਤੇ ਬੜੀ ਖੁਸ਼ੀ ਵਾਲੀ ਗੱਲ ਆ ਤੇ ਕਰੋ।
ਹੂੰ ਜੀ।
ਤੇ ਉਹਦਾ ਮਟੀਰੀਅਲ ਵੀ ਮੈਂ ਉੱਥੇ ਬਾਬਾ ਥਾਰਾ ਸਿੰਘ ਦੇ ਰਿਸ਼ਤੇਦਾਰ, ਸਾਡੇ ਰਿਸ਼ਤੇਦਾਰ ਹੋਣ ਕਰਕੇ ਨਾ, ਜਿੱਥੇ ਉਹਨਾਂ ਦੀ ਮੁਲਾਕਾਤ ਕਰਦੇ ਸਾਂ ਤੇ ਨਾਲ ਮਟੀਰੀਅਲ ਵੀ ਮੈਂ ਉੱਥੇ ਜਾ ਕੇ ਦਿੰਦਾ ਰਿਹਾ।
ਹੂੰ
ਹਾਲੇ ਵੀ ਉਹ ਮੰਦਿਰ ਜਿਹੜਾ ਉੱਥੇ ਬਣਿਆ।
ਅੱਛਾ ਜੀ। ਅੱਛਾ ਜੀ।
ਹਾਂ, ਸੰਤਾਂ ਦਾ ਤੇ ਫਿਰ ਪਿੱਛੇ ਜੇ ਉਦੋਂ ਇੱਕ ਕਿਸੇ ਹਿੰਦੂ ਦੀ ਦੁਕਾਨ ਸੜ ਗਈ, ਉਹਨੂੰ ਕਹਿਣ ਦੂਜੇ ਵੀ ਤੁਸੀਂ ਕਹਿ ਵੀ ਸਾਡੀ ਦੁਕਾਨ ਭਿੰਡਰਾਂਵਾਲੇ ਸਾਡੀ, ਕਹਿੰਦੇ ਮੈਂ ਕਿਉਂ ਕਵਾਂ।
ਹੂੰ ਹੂੰ
ਸੰਤਾਂ ਨੇ ਉਹਨਾਂ ਨੂੰ ਪੈਸੇ ਦਿੱਤੇ।
ਹੂੰ
ਫਿਰ ਇੱਕ ਨਾ ਸਾਡੇ ਦੇਖਦਿਆਂ ਦੇਖਦਿਆਂ ਸੰਤ ਇੱਦਾਂ ਕਥਾ ਕਰ ਰਹੇ ਤੇ ਇੱਕ ਪੰਡਤ ਆਇਆ, ਆ ਕੇ ਤੇ ਸੰਤ ਸਮਾਪਤੀ ਕਰਕੇ ਹਟੇ ਤੇ ਖੜਾ ਹੋ ਗਿਆ।
ਹੂੰ ਜੀ।
ਕਹਿੰਦਾ ਸੰਤ ਜੀ ਮੈਂ ਰਿਸ਼ੀਕੇਸ਼ ਸੇ ਆਇਆ ਹੂੰ, ਮੇਰੇ ਕੋਲ ਬਿੱਲਾ ਬਿੱਲਾ ਹੁੰਦਾ ਸੀ ਸ਼ਿਵ ਸੈਨਾ ਦਾ ਅੰਮ੍ਰਿਤਸਰ ਵੀ, ਉਸਕੋ ਮੈਂ ਚਿੱਠੀ ਲਿਖਾ ਤਾਂ ਉਸਨੇ ਭੇਜਾ ਸੀ ਚਿੱਠੀ ਵੀ ਤੂੰ ਆ ਜਾ ਮੈਂ ਤੇਰੀ ਮਦਦ ਕਰੂੰ, ਮੇਰੀ ਦੋ ਬੇਟੀਆਂ ਕੀ ਸ਼ਾਦੀ ਹੈ।
ਹੂੰ ਹੂੰ
ਤੇ ਜਦੋਂ ਸੰਤ ਹੱਸਣ ਲੱਗ ਪਏ ਵੇਖ ਕੇ ਨਾ, ਤੇ ਸਾਰੇ ਹੱਸੇ ਵੀ ਕਿਸੇ ਨੇ ਸ਼ਰਾਰਤ ਕਰਕੇ ਭੇਜਿਆ ਵੀ ਮੈਨੂੰ।
ਜੀ।
ਕਹਿੰਦਾ ਕਿਸੇ ਨੇ ਕਹਿ, ਉਹਨੇ ਤੇ ਕਹਿੰਦੇ ਮੇਰੀ ਸੁਣੀ ਨਹੀਂ, ਹਫਤਾ ਹੋ ਗਿਆ 10 ਦਿਨ ਮੈਨੂੰ ਆਏ ਨੇ, ਮੇਰੀ ਸੁਣੀ ਨਹੀਂ, ਤੇ ਕਿਸੇ ਨੇ ਬੋਲਿਆ ਵੀ ਤੂੰ ਜਾ ਭਿੰਡਰਾਂ ਵਾਲੇ ਕੇ ਪਾਸ ਜਾ ਵੀ ਉਹ ਤੇਰੀ ਮਦਦ ਕਰੇਂਗੇ।
ਅੱਛਾ ਜੀ। ਹੂੰ ਅੱਛਾ ਜੀ।
ਤੇ ਸੰਤ ਹੱਸ ਪਏ ਵੀ ਕਹਿੰਦੇ ਕੀਤੀ ਤੇ ਕਿਸੇ ਨੇ ਸ਼ਰਾਰਤ ਹੈ, ਚਲੋ ਕੋਈ ਨਹੀਂ ਆਪਾਂ ਨੂੰ ਕੀ ਆ।
ਹੂੰ ਹੂੰ
ਫਿਰ ਉਸ ਸਮੇਂ ਸੰਤ ਜਰਨੈਲ ਸਿੰਘ ਕਹਿੰਦੇ ਗੱਲ ਸੁਣ, ਗੱਲ ਸੱਚੀ ਹੈ ਕਿ ਝੂਠੀ ਹੈ, ਉੱਦਾਂ ਤਾਂ ਨਹੀਂ ਝੂਠ ਬੋਲਦਾ ਤੂੰ?
ਹੂੰ
ਉਹ ਕਹਿੰਦੇ ਜੀ ਨਹੀਂ ਮਹਾਰਾਜ ਮੈਂ ਸੱਚ ਬੋਲ ਰਹਾ ਹੂੰ, ਮੇਰੀ ਦੋ ਬੇਟੀਆਂ ਕੀ ਸ਼ਾਦੀ ਹੈ।
ਜੀ।
ਸੰਤ ਕਹਿੰਦੇ ਵੇਖ ਲੈ ਫਿਰ ਵੀ। ਤੇ ਜਦੋਂ ਉਹਨੇ ਕਿਹਾ ਇੱਕ ਬਲਵਿੰਦਰ ਸਿੰਘ ਧੰਨਾ ਸਿੰਘ ਚੜ੍ਹਾਈ ਕਰ ਗਏ ਨੇ ਹੁਣ, ਉਹਨਾਂ ਨੂੰ ਕਿਹਾ ਵੀ ਜੇ ਤਾਂ ਇਹਨਾਂ ਦੀ ਬੇਟੀ ਦੀ ਸ਼ਾਦੀਆਂ ਨੇ ਬੇਸ਼ੱਕ ਆਪਾਂ ਦਾਜ ਦੇ ਵਿਰੁੱਧ ਹਾਂ, ਪਰ ਇਹ ਜੋ ਕਹਿਣ ਉਹ ਦੇਣਾ ਆ।
ਹੂੰ ਹੂੰ ਜੀ।
ਜੇ ਸ਼ਾਦੀ ਹੋਈਆਂ ਤੇ, ਜੇ ਨਾ ਹੋਈਆਂ ਤੈਨੂੰ ਮਿਰਚਾਂ ਵਾਲੀ ਬੋਰੀ 'ਚ ਪਾ ਕੇ ਤੇ ਬੰਨ੍ਹ ਕੇ ਲਿਆਉਣਾ ਹੈ।
ਹੂੰ।
ਹਾਂ, ਜਾਣੀ ਉਹਨਾਂ ਦੇ ਇਹ ਨਹੀਂ ਸੀ ਵਿੱਚ ਵਿਚਾਲੇ ਵਾਲੀ ਗੱਲ ਨਹੀਂ ਉਹਨਾਂ ਦੀ, ਵੀ ਉਹ ਕਹਿੰਦੇ ਵੀ ਜੇ ਉੱਦਾਂ ਕਹਿੰਦੇ ਉੱਦਾਂ 10 ਪੈਸੇ ਲੈਣੇ ਤੇ ਲੈ ਲੈ, ਤੈਨੂੰ ਦੇ ਦਿੰਦੇ ਥੋੜ੍ਹੀ ਬਹੁਤੀ ਮਦਦ।
ਜੀ। ਹੂੰ। ਹੂੰ।
ਕਹਿੰਦੇ ਨਹੀਂ, ਸ਼ਾਦੀਆਂ ਮੇਰੇ ਬੇਟੇ। ਫਿਰ ਉਹਨਾਂ ਦਿਨਾਂ 'ਚ ਜਿੱਥੇ ਲੋਕ ਸਾਈਕਲ ਨਹੀਂ ਦਿੰਦੇ, ਸਕੂਟਰ, ਫਰਿੱਜਾਂ, ਉਹਨਾਂ ਦਿਨਾਂ 'ਚ ਸੰਤ ਜਰਨੈਲ ਸਿੰਘ ਨੇ ਦੇਣੀਆਂ।
ਹੂੰ। ਹੂੰ।
ਤੇ ਕਿ ਉਹ ਹਿੰਦੂ ਦੀ ਲੜਕੀ ਛਡਾਈ ਹਿੰਦੂਆਂ ਕੋਲੋਂ ਜਿਹੜੇ ਚੁੱਕ ਕੇ ਲੈ ਗਏ ਸੀ।
ਹੂੰ।
ਕਿੱਡੀ ਕਿੱਡੀ ਵੱਡੀਆਂ ਗੱਲਾਂ ਨੇ।
ਹੂੰ।
ਇਹ ਤਾਂ ਸਿਰਫ ਉਦੋਂ ਮੀਡੀਆ ਨੇ, ਕਿਉਂਕਿ ਸਰਕਾਰੀ ਮੀਡੀਆ ਸੀ, ਜੋ ਸਰਕਾਰ ਨੇ ਕਹਿਣਾ ਉਹ ਹੋਣਾ, ਹਾਂ, ਉਹਨਾਂ ਨੇ ਉਹ ਬਦਨਾਮ ਕੀਤਾ।
ਹੂੰ। ਜੀ, ਦਿਖਾਉਣਾ ਉਹੀ। ਹੂੰ।
ਅਦਰਵਾਇਜ਼ ਆਉਂਦੇ ਹੀ ਹਿੰਦੂ ਬੜਾ ਪਿਆਰ ਕਰਦੇ ਸੀ ਸੰਤ, ਗਲਵੱਕੜੀ ਚ ਲੈਂਦੇ ਸੀ, ਐਸੀ ਕੋਈ ਗੱਲ ਨਹੀਂ।
ਹੂੰ। ਹੂੰ। ਜੀ। ਤੇ ਸੁਭਾਅ ਕਿਵੇਂ ਦਾ ਸੀ ਉਹਨਾਂ ਦਾ, ਸੰਤਾਂ ਦਾ?
ਸੁਭਾਅ ਉਹਨਾਂ ਦਾ ਜਦੋਂ ਇੱਦਾਂ ਬੈਠੇ ਹੋਈਦਾ ਵੀ ਉੱਦਾਂ ਹਾਸੇ ਮਖੌਲ ਵੀ ਕਰ ਲੈਂਦੇ ਸੀ, ਹੈ ਨਾ, ਜਦੋਂ ਆਪ 'ਚ ਬੈਠੇ ਉੱਦਾਂ ਗੰਭੀਰ ਸੀ, ਜਾਣੀ ਕਿ ਉੱਦਾਂ ਨਹੀਂ ਕੋਈ ਬਾਹਲੀ ਚੰਚਲਤਾ ਹੀ ਨਹੀਂ।
ਹੂੰ। ਜੀ।
ਹਾਂ, ਬੜਾ ਵਧੀਆ ਸੁਭਾਅ ਸੀ, ਕਿਉਂਕਿ ਹਰ ਸਮੇਂ ਸਿਮਰਨ ਕਰਦੇ ਸੀ, ਬਾਣੀ ਪੜ੍ਹਦੇ ਸੀ।
ਹੂੰ। ਹੂੰ।
ਹਾਂ।
ਤੇ ਉਹਨਾਂ ਦੇ ਜੀਵਨ ਦੇ ਨਾਲ ਜੁੜੀ ਕੋਈ ਅਜਿਹੀਆਂ ਗੱਲਾਂ ਜਿਹੜੀਆਂ ਆਮ ਲੋਕਾਂ ਨੂੰ, ਕਿਉਂਕਿ ਤੁਸੀਂ ਬਹੁਤ ਸਮਾਂ ਨਾਲ ਰਹੇ ਹੋ, ਨਹੀਂ ਪਤਾ, ਕੋਈ ਇਹੋ ਜਿਹੀ ਗੱਲ?
ਉਹ ਜੀ ਗੱਲ ਹੁਣ ਬੇਟੇ ਵੀ ਸੰਤ ਜਰਨੈਲ ਸਿੰਘ ਇੱਕ ਵਾਰ ਉਹ ਕਿਤੇ ਉੱਥੇ ਹੈਗਾ ਗੰਗਾ ਨਗਰ ਹੈ ਬਾਗ, ਉਹਨਾਂ ਦਾ ਨਾਂ ਹੋ ਰਿਹਾ, ਤੇ ਉੱਥੇ ਬੈਠੇ ਬੈਠੇ ਨਿਸ਼ਾਨੇਬਾਜ਼ ਕਿੰਨੇ ਸੀ, ਉਹ ਕਹਿੰਦੇ ਵੀ ਉਹ ਅੰਬੀ ਲੱਗੀ ਆ ਵੀ ਇਹਨੂੰ ਤੋੜੇ ਕੋਈ।
ਹੂੰ। ਅੱਛਾ ਜੀ। ਹੂੰ।
ਤੇ ਸਿੰਘ ਸਾਰੇ ਪਹਿਲਾਂ ਦੇਖਣ, ਫਿਰ ਕਹਿੰਦੇ ਨਹੀਂ ਮੁਸ਼ਕਲ ਹੈ, ਵੀ ਪੱਤਾ ਨਹੀਂ ਹਿੱਲਣਾ ਚਾਹੀਦਾ।
ਜੀ।
ਫਿਰ ਸਾਰੇ ਸਿੰਘ ਨੇ ਮਹਾਰਾਜ ਤੁਸੀਂ ਕਰੋ ਕਿਰਪਾ, ਮਹਾਰਾਜ ਪੱਤਾ ਨਹੀਂ ਸੀ ਹਿੱਲਣ ਦਿੱਤਾ, ਇੰਨੇ ਨਿਸ਼ਾਨੇਬਾਜ਼ ਸੀ, ਸਿੱਖੇ ਕਿਤੋਂ ਨਹੀਂ ਸੀ।
ਹੂੰ। ਅੱਛਾ ਜੀ। ਹੂੰ।
ਹਾਂ, ਤੇ ਹੋਰ ਜਿੱਥੇ ਵੀ ਜਾਣਾ ਸੰਤਾਂ ਨੇ ਸੰਗਤਾਂ ਨੂੰ ਰੱਬ ਦਾ ਨਾਮ ਜਪਾਉਣਾ, ਕਥਾ ਕਰਨੀ, ਅੰਮ੍ਰਿਤ ਸੰਚਾਰ ਕਰਨਾ ਤੇ ਸਰਬ ਸਾਂਝੀਵਾਲਤਾ ਦੀ ਗੱਲ ਕਰਨੀ, ਕੋਈ ਉਹਨਾਂ ਦੇ ਹੈ ਨਹੀਂ ਸੀ ਕਿਸ ਤਰ੍ਹਾਂ ਦਾ।
ਹੂੰ। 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 ਤੁਹਾਨੂੰ ਕੀ ਲੱਗਦਾ ਕਿ ਸਿੱਖ ਪੰਥ ਦੀ ਗੱਲ ਕਰ ਲਈਏ ਹੁਣ, ਕਿੰਨੀ ਕੁ ਤੁਹਾਨੂੰ ਲੱਗਦਾ ਹੈ ਕਿ ਉੱਦਾਂ ਦਾ ਕੋਈ ਹੋਣਾ ਚਾਹੀਦਾ ਸੀ, ਉਹਨਾਂ ਦੀ ਲੋੜ ਮਹਿਸੂਸ ਹੁੰਦੀ ਹੈ ਕਦੇ ਤੁਹਾਨੂੰ ਐਵੇਂ ਲੱਗਦਾ?
ਲੋੜ ਤਾਂ ਬੇਟਾ ਉਹਨਾਂ ਦੀ ਤਾਂ ਭੁੱਲ ਹੀ ਨਹੀਂ ਸਕਦੀ ਵੀ ਲੋੜ ਉਹਨਾਂ ਦੀ ਤਾਂ ਹਰ ਸਮੇਂ ਆ।
ਹੂੰ।
ਦੋ ਸ਼ਖਸੀਅਤਾਂ ਨੂੰ, ਬਲਕਿ ਤਿੰਨ ਕਹਿ ਸਕਦੇ ਹਾਂ ਜੇ ਰਾਜਨੀਤਿਕ ਤੌਰ ਤੇ ਵੇਖੀਏ ਤੇ ਫਿਰ ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕੀਤਾ ਜਾਂਦਾ ਹੈ।
ਹੂੰ। ਜੀ। ਹੂੰ।
ਜੇ ਤਖਤਾਂ ਦੇ ਜਥੇਦਾਰਾਂ ਨੂੰ ਵੇਖੀਏ ਤੇ ਉਹ ਅਕਾਲੀ ਫੂਲਾ ਸਿੰਘ ਨੂੰ ਯਾਦ ਕੀਤਾ ਜਾਂਦਾ, ਜਿਹਨੇ ਮਹਾਰਾਜਾ ਰਣਜੀਤ ਸਿੰਘ ਦੇ ਵੀ ਕੋਰੜੇ ਮਾਰਤੇ ਸੀ।
ਹੂੰ। ਜੀ ਜੀ।
ਤੇ ਜੇ ਸੰਤਾਂ ਦੀ ਜਾਂ ਜਿਨ੍ਹਾਂ ਨੂੰ 20ਵੀਂ ਸਦੀ ਦੇ ਮਹਾਨ ਸਿੱਖ ਦਾ ਦਰਜਾ ਮਿਲਿਆ ਤੇ ਮਦਦਗਾਰ, ਲੋੜਵੰਦ, ਨਿਧੜਕ ਜਰਨੈਲ, ਤੇ ਫਿਰ ਉਹ ਸੰਤ ਜਰਨੈਲ ਸਿੰਘ ਹੀ ਨੇ, ਉਹਨਾਂ ਨੂੰ ਯਾਦ ਕੀਤਾ ਜਾਂਦਾ ਤੇ ਕੀਤਾ ਜਾਂਦਾ ਰਹਿਣਾ।
ਹੂੰ। ਹੂੰ ਹੂੰ ਜੀ। ਹੂੰ
ਹੁਣ ਵੀ ਉਹਨਾਂ ਦੀਆਂ ਗੱਲਾਂ ਯਾਦ ਕਰਕੇ ਤੇ ਜਦੋਂ ਵੀ ਕੋਈ ਮੈਂ ਕਿਤੇ ਉੱਥੇ ਮੋਰਚੇ 'ਚ, ਕਿਸਾਨ ਮੋਰਚੇ 'ਚ ਬੋਲਿਆ ਥੋੜ੍ਹਾ ਜਿਹਾ, ਮੈਂ ਕਿਹਾ ਵੀ ਹੁਣ ਪਛਤਾਉਣ ਡਏ ਆ, ਉਦੋਂ ਸੰਤਾਂ ਨੇ ਕਿਹਾ ਸੀ ਵੀ ਥੋੜ੍ਹਾ ਜਿਹਾ ਰੁਕੋ, ਵੀ ਆਪਾਂ ਜੇ ਹੁਣ ਤੁਸੀਂ ਕੋਈ ਕਾਹਲੀ ਕਰੀ ਤੇ ਫਿਰ ਸਾਰੀ ਉਮਰ ਤੁਸੀਂ ਆ ਮੋਰਚੇ ਲਾਉਂਦੇ ਰਹਿਣਾ।
ਜੀ। ਹੂੰ ਹੂੰ ਹੂੰ
ਉਹ ਦੀਪ ਸਿੱਧੂ ਉੱਥੇ ਬੈਠਾ ਸੀ ਤੇ ਉਹ ਸੁਣ ਕੇ ਤੇ ਮੇਰੇ ਤੋਂ ਨਹੀਂ ਕਿਸੇ ਸਿੰਘਾਂ ਕੋਲ ਫੋਨ ਨੰਬਰ ਲਿਆ ਮੇਰਾ, ਤੇ ਉਹਦਾ ਫੋਨ ਆਇਆ ਮੈਨੂੰ, ਕਹਿੰਦੇ ਵੀ ਫਿਰ ਇੱਥੇ ਲਗਭਗ ਮੇਰੇ ਕੋਲ ਆ ਕੇ 2.5 ਘੰਟੇ ਬੈਠਾ ਰਿਹਾ ਵੀ ਸੰਤਾਂ ਦੀਆਂ ਗੱਲਾਂ ਸੁਣਾਓ, ਹੋਰ ਸੁਣਾਓ।
ਹੂੰ ਜੀ। ਅੱਛਾ ਜੀ। ਹੂੰ
ਆ ਇੰਟਰਵਿਊ 'ਚ ਤਾਂ ਹੋਰ ਤਰ੍ਹਾਂ ਹੋ ਜਾਂਦਾ, ਉੱਥੇ ਜਾਂ ਆਮ ਬੈਠਿਆਂ ਗੱਲ ਜਿਹੜੀ ਉਹ ਕੁਝ ਹਾਂ।
ਹੂੰ ਹੂੰ
ਤੇ ਫਿਰ ਉਹਨੇ ਸੁਣੀਆਂ ਤੇ ਵਾਕਈ ਉਹ ਉਸ ਗੱਲ ਨੂੰ ਉਹਨੇ ਕੀਤਾ ਵੀ ਲੋੜ ਆ ਸੰਤ ਜਰਨੈਲ ਸਿੰਘ।
ਹੂੰ ਹੂੰ।